ਜਿਹੜੀ ਕੁੱਟਮਾਰ ਹੋਈ ਉਹਦੀ ਕਰਨਲ ਸਾਹਿਬ ਦੀ ਔਰ ਉਹਦੇ ਬੇਟੇ ਦੀ ਇਹਨੇ ਮੇਰੀਆਂ ਮੇਰੇ ਉਸ ਯਕੀਨ ਦਾ ਵਿਸ਼ਵਾਸ ਨੂੰ ਪੁਖਤਾ ਕੀਤਾ ਵਾ ਕਿ ਅੱਜ ਪੰਜਾਬ ਪੁਲਿਸ ਸਟੇਟ ਆ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਕੇਜਰੀਵਾਲ ਆਪਣੀ ਪੋਲਿਟਿਕਸ ਜਿਹੜੀ ਆ ਉਹ ਪੁਲਿਸ ਦੇ ਸਹਾਰੇ ਹੁਣ ਲੈ ਕੇ ਜਾ ਰਹੇ ਨੇ ਪਰ ਇਸ ਮਸਲੇ ਤੇ ਚੁੱਪ ਨੇ ਬਿਲਕੁਲ ਕੋਈ ਭਗਵੰਤ ਮਾਨ ਦੀ ਸਟੇਟਮੈਂਟ 4-5 ਦਿਨ ਹੋ ਗਏ ਉਸ ਦਿਨ ਨੂੰ ਕੁੱਟਮਾਰ ਹੋਈ ਨੂੰ ਔਰ ਅਗਲੀ ਗੱਲ ਜਿਹੜੀ ਉਹਨਾਂ ਦੀ ਮੈਂ ਸਾਡੀ ਜਿਹੜੀ ਭੈਣ ਆ ਕਰਨਲ ਸਾਹਿਬ ਦੇ ਘਰੋਂ ਉਹਦੀ ਮੈਂ ਸਾਰੀ ਇੰਟਰਵਿਊ ਸੁਣੀ ਉਹ ਕਹਿੰਦੀ ਆ ਕਿ ਜਦੋਂ ਇਹਨੂੰ ਕੁੱਟਮਾਰ ਰੇ ਸੀਗੇ ਉਦੋਂ ਪੁਲਿਸ ਵਾਲੇ ਕਹਿ ਰਹੇ ਸੀ ਕਿ ਅਸੀਂ ਇੱਕ ਇਨਕਾਊਂਟਰ ਕਰਕੇ ਆਏ ਆ ਤੇਰਾ ਵੀ ਇਨਕਾਊਂਟਰ ਕਰ ਦਾਂਗੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਮਗਰ ਲਾ ਇਨਕਾਊਂਟਰ ਵੀ ਝੂਠਾ ਆ ਦੇਟਸ ਇਨਕਾਊਂਟਰ ਤਾਂ ਜਦੋਂ ਹੁੰਦਾ ਤੇ ਦੋ ਪਾਸੇ ਲੜਾਈ ਹੁੰਦੀ ਆ ਬਕਾਇਦਾ ਪੁਲਿਸ ਵਾਲੇ ਵੀ ਮਰਦੇ ਨੇ ਗੋਲੀਆਂ ਲੱਗਦੇ ਨੇ ਇੱਥੇ ਕਦੀ ਕਿਸੇ ਪੁਲਿਸ ਵਾਲੇ ਦੇ ਝਰੀਟ ਵੀ ਨਹੀਂ ਆਈ ਉਹ ਵੀ ਇਨਕਾਊਂਟਰ ਝੂਠਾ ਸੀਗਾ ਤੇ ਇਹਨੂੰ ਡਰਾ ਰੇ ਕਿ ਤੇਰਾ ਵੀ ਇਨਕਾਊਂਟਰ ਕਰ ਦੇ ਇਹਨੂੰ ਕਹਿੰਦੇ ਨੇ ਐਕਸਟਰਾ ਜੁਡੀਸ਼ੀਅਲ ਜਿਹੜੀ ਪਾਵਰਸ ਐਕਸਰਸਾਈਜ਼ ਕਰ ਰਹੀ ਪੁਲ ਜਿਹੜਾ ਮੈਂ ਕਹਿ ਰਿਹਾ ਸੀ ਕ੍ਰਿਮినਲ ਜਸਟਿਸ ਸਿਸਟਮ ਸਾਡੇ ਕੋਲ ਸਾਡੇ ਕੋਲ ਪੁਲਿਸ ਆ ਸਾਡੇ ਕੋਲ ਸਰਕਾਰੀ ਵਕੀਲਾਂ ਦੀ ਮਸ਼ੀਨਰੀ ਆ ਸਾਡੇ ਕੋਲ ਅਦਾਲਤਾਂ ਨੇ ਤੇ ਫਿਰ ਸਾਰਾ ਕੁਝ ਬਾਈਪਾਸ ਕਰਕੇ ਜਿਹੜੀ ਪੰਜਾਬ ਦੀ ਪੁਲਿਸ ਆ ਉਹ ਉਹਨਾਂ ਨੂੰ ਕਿਸ ਨੇ ਅਧਿਕਾਰ ਦਿੱਤਾ ਵਾ ਕਿ ਉਹ ਕਿਸੇ ਕਰਨਲ ਨੂੰ ਕੁੱਟਮਾਰ ਕਰ ਦੇਣ ਜੇ ਕਰਨਲ ਨੂੰ ਇਨਸਾਫ ਨਹੀਂ ਮਿਲ ਰਿਹਾ ਪਿਛਲੇ 5-7 ਦਿਨ ਤੋਂ ਤੇ ਫਿਰ ਆਮ ਵਿਅਕਤੀਆਂ ਨੂੰ ਕਿੱਦਾਂ ਇੱਥੇ ਇਸ ਪੰਜਾਬ ਦੇ ਵਿੱਚ ਇਨਸਾਫ ਮਿਲਣ ਦੀ ਚਾਂਸ ਹੈਗੀ ਆ ਔਰ ਉਹਨੂੰ ਡਰਾ ਰਹੇ ਨੇ ਕਿ ਤੇਰਾ ਜਿਹੜਾ ਅਸੀਂ ਝੂਠਾ ਪੁਲਿਸ ਮੁਕਾਬਲਾ ਬਣਾਵਾਂਗੇ ਇਸ ਦਿਨੋਂ ਜ਼ਿਆਦਾ ਸ਼ਰਮਨਾਕ ਕੱਲ ਭਗਵੰਤ ਮਾਨ ਵਾਸਤੇ ਕੇਜਰੀਵਾਲ ਵਾਸਤੇ ਜਿਹੜੇ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਵਾਂਗੇ ਅੱਜ ਇਹ ਜਿਹੜਾ ਕਰਨਲ ਸਾਹਿਬ ਦੀ ਜਿਹੜੀ ਕੁੱਟਮਾਰ ਹੋਈ ਹੈ ਉਹਨੇ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਬੁਰਸ਼ਾਗਰਦੀ ਦਾ ਰਾਜ ਹੈ ਮੈਂ ਭਗਵੰਤ ਮਾਨ ਨੂੰ ਸਿਰਫ ਇਹ ਕਹੂੰਗਾ ਇਹ ਪੁਲਿਸ ਕਿਸੇ ਦੀ ਸੇਕੀ ਨਹੀਂ ਹੁੰਦੀ ਅੱਜ ਜੇ ਤੁਹਾਡੇ ਕੋਲੇ ਆ ਰਹੇ ਨੇ ਇਹ ਲੋਕ ਪੁਲਿਸ ਵਾਲੇ ਇਹ ਸਿਰਫ ਆਪਣੀਆਂ ਪੋਸਟਿੰਗਾਂ ਲੈਣ ਲਈ ਆ ਰਹੇ ਨੇ ਨਾ ਕਿ ਸਾਨੂੰ ਕਿਤੇ ਤੰਗੇ ਥਾਣੇ ਚਲਾ ਦਿਓ ਸਾਨੂੰ ਕਿਸੇ ਚੰਗੀ ਸਬ ਡਿਵੀਜ਼ਨ ਚਲਾ ਦਿਓ ਸਾਨੂੰ ਇੱਕ ਐਸਐਸਪੀ ਦਾ ਚੰਗਾ ਜ਼ਿਲ੍ਹਾ ਦੇ ਦਿਓ ਯਾਦ ਰੱਖਿਓ ਕਿ ਜਿਸ ਦਿਨ ਰਾਜਪਾਕ ਤਬਦੀਲ ਹੋਵੇਗਾ ਇੰਨਾ ਹੀ ਪੁਲਿਸ ਵਾਲਿਆਂ ਨੇ ਜੇ ਅਗਲੀ ਸਰਕਾਰ ਚਾਹਵੇ ਕਿ ਤੁਹਾਨੂੰ ਇਦਾਂ ਹੀ ਇਹਨਾਂ ਨੇ ਬਰੂਟਲੀ ਅਸਾਲਟ ਕਰਨਾ ਫੜ ਕੇ ਅੰਦਰ ਦੇਣਾ ਪਰਚੇ ਦਰਕਾ ਦੇ ਇਹ ਆਦਤ ਤੇ ਰਵੈਤ ਨਾ ਪਾਓ ਅਸੀਂ ਇਸ ਗੱਲ ਦਾ ਮੁਦਈ ਨਹੀਂਗਾ ਮੈਂ ਦੋਸਤੋ ਤੁਸੀਂ ਪਿਛਲੇ ਦਿਨਾਂ ਵਿੱਚ ਦੇਖ ਲਿਆ ਕਿ ਕਿਵੇਂ ਇੱਕ ਫੌਜ ਦੇ ਸਰਵਿੰਗ ਕਰਨਲ ਕੁਸ਼ਵਿੰਦਰ ਸਿੰਘ ਬਾਟ ਉਹਦਾ ਇੱਕ ਨੌਜਵਾਨ ਬੇਟਾ ਉਹਨੂੰ ਕਿਵੇਂ ਬੇਰਹਿਮੀ ਦੇ ਨਾਲ ਪੁਲਿਸ ਵਾਲਿਆਂ ਨੇ ਯੂਨੀਫਾਰਮ ਵਾਲੇ ਜਿਹੜੇ ਵਿਅਕਤੀ ਨੇ ਉਸ ਦਿਨ ਤਾਂ ਸਿਵਲ ਕੱਪੜੇ ਸੀਗੇ ਉਹਨਾਂ ਨੂੰ ਕਿਵੇਂ ਉਸ ਕਰਨਲ ਤੇ ਉਹਦੇ بیٹے ਨੂੰ ਕੁੱਟ ਮਾਰ ਕੇ ਉਹਨੂੰ ਕਹਿੰਦੇ ਨੇ ਬਰੂਟਲ ਅਸਾਲਟ ਔਰ ਮੈਂ ਇਹ ਇਹ ਜਿਹੜੀ ਕੁੱਟਮਾਰ ਹੋਈ ਉਹਦੀ ਕਰਨਲ ਸਾਹਿਬ ਦੀ ਔਰ ਉਹਦੇ بیٹے ਦੀ ਇਹਨੇ ਮੇਰੀਆਂ ਮੇਰੇ ਉਸ ਯਕੀਨ ਦਾ ਵਿਸ਼ਵਾਸ ਨੂੰ ਪੁਖਤਾ ਕੀਤਾ ਵਾ ਕਿ ਅੱਜ ਪੰਜਾਬ ਪੁਲਿਸ ਸਟੇਟ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਕੇਜਰੀਵਾਲ ਆਪਣੀ ਪੋਲਿਟਿਕਸ ਜਿਹੜੀ ਆ ਉਹ ਪੁਲਿਸ ਦੇ ਸਹਾਰੇ ਹੁਣ ਲੈ ਕੇ ਜਾ ਰਹੇ ਨੇ ਚਾਹੇ ਉਹ ਆਪਣੇ ਵਿਰੋਧੀਆਂ ਤੇ ਝੂਠੇ ਪਰਚੇ ਦਰਜ ਕਰਨਾ ਹੋਵੇ ਚਾਹੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਜਿਹੜੇ ਚੰਗੇ ਐਕਟਿਵਿਸਟ ਨੇ ਇੰਡੀਪੈਂਡੈਂਟ ਲੋਕ ਨੇ ਜਦੋਂ ਕੋਈ ਸਰਕਾਰਾਂ ਦੇ ਖਿਲਾਫ ਉਹ ਬੋਲਦੇ ਨੇ ਤੇ ਫਿਰ ਉਹਨਾਂ ਨੂੰ ਚੱਕਟਾਉਂਦੇ ਨੇ ਪਰਚੇ ਦਰਜ ਕਰਦੇ ਨੇ ਔਰ ਪੁਲਿਸ ਸਟੇਟ ਦਾ ਮਤਲਬ ਇਹ ਹੁੰਦਾ ਵਾ ਕਿ ਪੁਲਿਸ ਜਦੋਂ ਆਪਣੀ ਜਿਹੜੀ ਉਹਨਾਂ ਦਾ ਲੇਟ ਡਾਊਨ ਪ੍ਰੋਸੀਜਰ ਆ ਜਿਹੜਾ ਰੂਲ ਆਫ ਲਾਅ ਆ ਜਿਹੜਾ ਕਨਸਟੀਟਿਊਸ਼ਨ ਜਿਹੜਾ ਬਾਬਾ ਸਾਹਿਬ Ambedkar ਨੇ ਜਿਹੜੀਆਂ ਫੋਟੋਆਂ ਟੰਗੀਆਂ ਨੇ ਅੰਨੇ ਪਿੱਛੇ ਜਿਹੜਾ ਉਹਨਾਂ ਨੇ ਸਾਨੂੰ ਸੰਵਿਧਾਨ ਦਿੱਤਾ ਜਿਹੜਾ ਉਹਨੂੰ ਜਦੋਂ ਬਾਈਪਾਸ ਕਰਕੇ ਸ਼ਾਰਟਕਟ ਮਾਰਦੇ ਨੇ ਜਿਵੇਂ ਕਿ ਪੰਜਾਬ 'ਚ ਕਿਸੇ ਵੇਲੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਜਾਂਦਾ ਸੀ ਉਹਨੂੰ ਕਹਿੰਦੇ ਸੀ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਇਹ ਜਿਹੜੀ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਆ ਇਹ ਬਿਲਕੁਲ ਉਸ ਤਰਜ਼ ਤੇ ਆ ਪੁਲਿਸ ਨੂੰ ਜਿਹੜੀਆਂ ਭਗਵੰਤ ਮਾਨ ਨੇ ਇੰਨੀ ਖੁੱਲੀ ਛੁੱਟੀ ਦਿੱਤੀ ਹੋਈ ਆ ਵੀ ਤੁਸੀਂ ਜੋ ਕਰੋਗੇ ਮੈਂ ਤੁਹਾਡੀ ਹਿਫਾਜ਼ਤ ਕਰੂੰਗਾ ਤੁਹਾਨੂੰ ਯਾਦ ਆ ਤੁਹਾਨੂੰ ਯਾਦ ਆ ਕਿ ਅ ਕਿਵੇਂ ਹਰ ਗੱਲ ਤੇ ਕੇਜਰੀਵਾਲ ਤੇ ਭਗਵੰਤ ਮਾਨ ਛੋਟੀ ਛੋਟੀ ਗੱਲ ਤੇ ਟਵੀਟ ਕਰਦੇ ਨੇ ਜਦੋਂ ਇਹਨਾਂ ਦੇ ਕੋਈ ਚੀਟ ਵੀ ਲੱਗਦੀ ਨਾ ਸਿਸੋੜੀਏ ਦੇ ਜਾਂ ਕੇਜਰੀਵਾਲ ਤੇ ਚਿੱਕਾ ਮਾਰਦੇ ਦਿੱਲੀ ਭੱਜਦੇ ਨੇ ਸਾਰੇ ਆ ਜਿਹੜੇ ਝਾੜੂ ਪਾਰਟੀ ਦੇ ਬੰਦੇ ਨੇ ਔਰ ਉਤੇ ਹਾਹਾਕਾਰ ਮਚਾਉਂਦੇ ਨੇ ਕਿ ਬੜਾ ਤਸ਼ੱਦਦ ਹੋ ਗਿਆ ਸਾਡੇ ਨਾਲ ਸੀਬੀਆਈ ਤੇ ਈਡੀ ਨੇ ਸਾਡੇ ਨਾਲ ਬਹੁਤ ਜ਼ਿਆਦਾ ਅ ਜ਼ਿਆਤੀ ਕੀਤੀ ਆ ਪਰ ਇਸ ਮਸਲੇ ਤੇ ਚੁੱਪ ਨੇ ਬਿਲਕੁਲ ਉਹੀ ਭਗਵੰਤਪਨ ਦੀ ਸਟੇਟਮੈਂਟ 4-5 ਦਿਨ ਹੋ ਗਏ ਉਸ ਦਿਨ ਨੂੰ ਕੁੱਟਮਾਰ ਹੋਈ ਨੂੰ ਔਰ ਅਗਲੀ ਗੱਲ ਜਿਹੜੀ ਉਹਨਾਂ ਦੀ ਮੈਂ ਸਾਡੀ ਜਿਹੜੀ ਭੈਣ ਹੈ ਕਰਨਲ ਸਾਹਿਬ ਦੇ ਘਰੋਂ ਉਹਦੀ ਮੈਂ ਸਾਰੀ ਇੰਟਰਵਿਊ ਸੁਣੀ ਉਹ ਕਹਿੰਦੀ ਆ ਕਿ ਜਦੋਂ ਇਹਨੂੰ ਕੁੱਟਮਾਰ ਰੇ ਸੀਗੇ ਉਦੋਂ ਪੁਲਿਸ ਵਾਲੇ ਕਹਿ ਰਹੇ ਸੀ ਕਿ ਅਸੀਂ ਇੱਕ ਇਨਕਾਊਂਟਰ ਕਰਕੇ ਆਏ ਆ ਤੇਰਾ ਵੀ ਇਨਕਾਊਂਟਰ ਕਰ ਦਿਆਂਗੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਮਗਰ ਲਾ ਇਨਕਾਊਂਟਰ ਵੀ ਝੂਠਾ ਆਦਿਆ ਇਨਕਾਊਂਟਰ ਤਾਂ ਜਦੋਂ ਹੁੰਦਾ ਤੇ ਦੋ ਪਾਸੇ ਲੜਾਈ ਹੁੰਦੀ ਆ ਬਕਾਇਦਾ ਪੁਲਿਸ ਵਾਲੇ ਵੀ ਮਰਦੇ ਨੇ ਗੋਲੀਆਂ ਲੱਗਦੇ ਨੇ ਇੱਥੇ ਕਦੀ ਕਿਸੇ ਪੁਲਿਸ ਉਹ ਵੀ ਇਨਕਾਊਂਟਰ ਝੂਠਾ ਸੀਗਾ ਤੇ ਇਹਨੂੰ ਡਰਾ ਰਹੇ ਕਿ ਤੇਰਾ ਵੀ ਇਨਕਾਊਂਟਰ ਕਰ ਦੇਗੇ ਇਹਨੂੰ ਕਹਿੰਦੇ ਨੇ ਐਕਸਟਰਾ ਜੁਡੀਸ਼ੀਅਲ ਜਿਹੜੀ ਪਾਵਰਸ ਐਕਸਰਸਾਈਜ਼ ਕਰ ਰਹੀ ਪੁਲਿਸ ਮਤਲਬ ਉਹ ਅਕਾਊਂਟੇਬਲ ਨਹੀਂ ਗਏ ਜਿਹੜਾ ਮੈਂ ਕਹਿ ਰਿਹਾ ਸੀ ਕ੍ਰਿਮੀਨਲ ਜਸਟਿਸ ਸਿਸਟਮ ਸਾਡੇ ਕੋਲ ਸਾਡੇ ਕੋਲ ਪੁਲਿਸ ਆ ਸਾਡੇ ਕੋਲ ਸਰਕਾਰੀ ਵਕੀਲਾਂ ਦੀ ਮਸ਼ੀਨਰੀ ਆ ਸਾਡੇ ਕੋਲ ਅਦਾਲਤਾਂ ਨੇ ਤੇ ਫਿਰ ਸਾਰਾ ਕੁਝ ਬਾਈਪਾਸ ਕਰਕੇ ਜਿਹੜੀ ਪੰਜਾਬ ਦੀ ਪੁਲਿਸ ਆ ਉਹ ਉਹਨਾਂ ਨੂੰ ਕਿਸ ਨੇ ਅਧਿਕਾਰ ਦਿੱਤਾ ਵਾ ਕਿ ਉਹ ਕਿਸੇ ਕਰਨਲ ਨੂੰ ਕੁੱਟਮਾਰ ਕਰ ਦੇਣ ਜੇ ਕਰਨਲ ਨੂੰ ਇਨਸਾਫ ਨਹੀਂ ਮਿਲ ਰਿਹਾ ਪਿਛਲੇ 5-7 ਦਿਨ ਤੋਂ ਤੇ ਫਿਰ ਆਮ ਵਿਅਕਤੀਆਂ ਨੂੰ ਕਿੱਦਾਂ ਇੱਥੇ ਇਸ ਪੰਜਾਬ ਦੇ ਵਿੱਚ ਇਨਸਾਫ ਮਿਲਣ ਦੀ ਚਾਂਸ ਹੈਗੀ ਹੈ ਔਰ ਉਹਨੂੰ ਡਰਾ ਰਹੇ ਨੇ ਕਿ ਤੇਰਾ ਜਿਹੜਾ ਅਸੀਂ ਝੂਠਾ ਪੁਲਿਸ ਮੁਕਾਬਲਾ ਬਣਾਵਾਂਗੇ ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ ਗਵੰਤਪਾਨ ਵਾਸਤੇ ਕੇਜਰੀਵਾਲ ਵਾਸਤੇ ਜਿਹੜੇ ਕਹਿੰਦੇ ਸੀ ਅਸੀਂ ਇਨਕਲਾਬ ਲੈ ਕੇ ਆਵਾਂਗੇ ਅੱਜ ਇਹ ਜਿਹੜਾ ਕਰਨਲ ਸਾਹਿਬ ਦੀ ਜਿਹੜੀ ਕੁੱਟਮਾਰ ਹੋਈ ਹੈ ਉਹਨੇ ਸਾਬਤ ਕਰਤਾ ਕਿ ਪੰਜਾਬ ਦੇ ਵਿੱਚ ਬੁਰਸ਼ਾਗਰਦੀ ਦਾ ਰਾਜ ਹੈ ਗੁੰਡਾ ਰਾਜ ਹੈ ਪੁਲਿਸ ਪੈਨ ਯੂਨੀਫਾਰਮ ਵਿੱਚ ਗੁੰਡੇ ਨੇ ਔਰ ਇਹ ਪੁਲਿਸ ਸਟੇਟ ਹੈ ਇਹ ਮੇਰਾ ਦੁਬਾਰਾ ਦੁਬਾਰਾ ਕਿਹਾ ਹੈ ਪੁਲਿਸ ਸਟੇਟ ਐਸਲੀ ਵੀ ਕਹਿ ਰਿਹਾ ਮੈਂ ਕਿ ਭਾਈ ਅਮਰਿਤਪਾਲ ਸਿੰਘ ਤੇ ਇਹਨਾਂ ਨੇ 2 ਸਾਲ ਹੋ ਗਏ ਐਮਐਸਐਲ ਆਈ ਉਹ ਅੰਦਰ ਬੈਠੇ ਸੀਗੇ ਉਹਨਾਂ ਦੇ ਮੇਰੇ ਖਿਆਲ ਸਾਰਿਆਂ ਦੇ 5-5 7-7 ਮੁਕੱਦਮੇ ਹੋਰ ਦਰਜ ਕਰ ਦਿੱਤੇ ਨੇ ਇਹ ਪੁਲਿਸ ਸਟੇਟ ਨਹੀਂ ਤਾਂ ਹੋਰ ਕੀ ਹੈ ਦਾ ਮਤਲਬ ਉਹਦਾ ਕੋਈ ਅਧਿਕਾਰ ਨਹੀਂਗਾ ਜਦੋਂ ਦੇਖਿਆ ਕਿ ਐਮਐਸਐਲ ਟੁੱਟ ਜਾਣੀ ਹਾਈ ਕੋਰਟ ਚਲੇ ਗਏ ਨੇ ਯੋ ਆਪਾਂ ਲਾ ਦਿਓ ਪੁਲੀ 302 ਚ ਮੁਕੱਦਮੇ ਦਰਜ ਕਰ ਦੋ ਉਹਦੇ ਸਾਥੀਆਂ ਦੇ ਉੱਤੇ ਹੋਰ ਮਲਟੀਪਲ ਦਰਜ ਪਰਚੇ ਦਰਜ ਕਰਕੇ ਉਹਨਾਂ ਨੇ ਇਹਨਾਂ ਨੂੰ ਅੰਦਰ ਰੱਖਣ ਦੀ ਹੋਰ ਜਿਹੜੀ ਵਿਉਂਤ ਹੈ ਉਹ ਬਣਾ ਲਈ ਹੈ ਮੈਂ ਭਗਵੰਤ ਮਾਨ ਨੂੰ ਸਿਰਫ ਇਹ ਕਹੂੰਗਾ ਇਹ ਪੁਲਿਸ ਕਿਸੇ ਦੀ ਸੇਕੀ ਨਹੀਂ ਹੁੰਦੀ ਅੱਜ ਜੇ ਤੁਹਾਡੇ ਕੋਲ ਆ ਰਹੇ ਨੇ ਇਹ ਲੋਕ ਪੁਲਿਸ ਵਾਲੇ ਇਹ ਸਿਰਫ ਆਪਣੀਆਂ ਪੋਸਟਿੰਗਾਂ ਲੈਣ ਲਈ ਆ ਰਹੇ ਨੇ ਨਾ ਕਿ ਸਾਨੂੰ ਕਿਦੇ ਤੰਗੇ ਥਾਣੇ ਚਲਾ ਦਿਓ ਸਾਨੂੰ ਕਿਸੇ ਚੰਗੀ ਸਬ ਡਿਵੀਜ਼ਨ ਚਲਾ ਦਿਓ ਸਾਨੂੰ ਇੱਕ ਐਸਐਸਪੀ ਦਾ ਚੰਗਾ ਜ਼ਿਲ੍ਹਾ ਦੇ ਦਿਓ ਯਾਦ ਰੱਖਿਓ ਕਿ ਜਿਸ ਦਿਨ ਰਾਜ ਭਾਗ ਤਬਦੀਲ ਹੋਵੇਗਾ ਇੰਨਾ ਹੀ ਪੁਲਿਸ ਵਾਲਿਆਂ ਨੇ ਜੇ ਅਗਲੀ ਸਰਕਾਰ ਚਾਹਵੇ ਕਿ ਤੁਹਾਨੂੰ ਇਦਾਂ ਹੀ ਇਹਨਾਂ ਨੇ ਬਰੂਟਲੀ ਅਸਾਲਟ ਕਰਨਾ ਫੜ ਕੇ ਅੰਦਰ ਦੇਣਾ ਪਰਚੇ ਦਰਸ਼ਕਾਂ ਤੇ ਇਹ ਆਦਤ ਤੇ ਰਵੈਤ ਨਾ ਪਾਓ ਅਸੀਂ ਇਸ ਗੱਲ ਦਾ ਮਦਈ ਨਹੀਂਗਾ ਮੈਂ ਪੁਲਿਸ ਨੂੰ ਪੁਲਿਸ ਦਾ ਜਿਹੜਾ ਲੈਜਿਟਿਮੇਟ ਤਰੀਕਾ ਹੈ ਕੰਮ ਕਰਨ ਦਾ ਉਹ ਕਰ ਲੈਣ ਦਿਓ ਉਹਨੂੰ ਹੋਰ ਨਵੇਂ ਪੈਂਤੜੇ ਸਿਖਾ ਕੇ ਲੋਕਾਂ ਦੀ ਕੁੱਟਮਾਰ ਕਰਕੇ ਔਰ ਕਾਨੂੰਨ ਨੂੰ ਬਾਈਪਾਸ ਕਰਕੇ ਉਹਨਾਂ ਨੂੰ ਕੰਮ ਨਾ ਕਰਨ ਦਿਓ ਸਸਪੈਂਸ਼ਨ ਕਾਫੀ ਨਹੀਂਗੀ ਔਰ ਸਾਡੀ ਉਹ ਕਰਨਲ ਸਾਹਿਬ ਦੇ ਘਰ ਉਹਨਾਂ ਨੇ ਕਿਹਾ ਕਿ ਹੁਣ ਪੁਲਿਸ ਵਾਲੇ ਇਨਕਲੂਡਿੰਗ ਐਸਐਸਪੀ ਨਾਨਕ ਸਿੰਘ ਉਹ ਮੈਨੂੰ ਕਹਿ ਰਹੇ ਨੇ ਪ੍ਰੈਸ਼ਰ ਪਾ ਰਹੇ ਕਿ ਤੂੰ ਸਮਝੌਤਾ ਕਰ ਲੈ ਮਤਲਬ ਅੱਜ ਪੰਜਾਬ ਦੇ ਵਿੱਚ ਸਾਡੀ ਪਗਲਾ ਦਿਓ ਸਾਡੀ ਧੀਆ ਪੈਣਾ ਦੀ ਇੱਜ਼ਤ ਰੋਲ ਦਿਓ ਸਾਨੂੰ ਕੁੱਟਮਾਰ ਕਰ ਦਿਓ ਸਾਡੇ ਤੇ ਸੱਟਾ ਮਾਰਦੇ ਹੋ ਤਾਂ ਬਾਤ ਸਮਝੌਤਾ ਕਰ ਲਓ ਇਹ ਪੰਜਾਬ ਦੀ ਬਦਲੌਦੀ ਰਾਜਨੀਤੀ ਇਹ ਸੀ ਕਿ ਆਮ ਆਦਮੀ ਪਾਰਟੀ ਦੀ ਔਰ ਜਿਹੜਾ ਇਹ ਉਹਦੀ ਸਟੇਟਮੈਂਟ ਹੈ ਉਹ ਹੈਰਾਨਗੀ ਦੀ ਗੱਲ ਇੱਕ ਢਾਬੇ ਵਾਲਾ ਲੈ ਆਂਦਾ ਮੋਰੇ ਜੀ ਇੰਦਾ ਦੇ 50 ਝੂਠੇ ਗਵਾਹ ਤਿਆਰ ਕਰ ਸਕਦੀ ਪੁਲਿਸ ਮੇਰੇ ਖਿਲਾਫ ਬਹੁਤ ਤਿਆਰ ਕੀਤੇ ਨੇ ਇਹਨਾਂ ਨੇ ਝੂਠੇ ਜਿਹੜੇ ਬੰਦੇ ਹਾਰਡ ਹੱਡ ਕ੍ਰਿਮੀਨਲ ਨੇ ਜੀਲਾ ਚੋਂ ਕੱਢ ਕੇ ਲਿਆ ਕੇ ਮੇਰੇ ਖਿਲਾਫ ਗਵਾਹ ਬਣਾ ਲਿਆ ਨੇ ਉਹਦੀ ਕੋਈ ਵੈਲਿਊ ਨਹੀਂ ਕੀ ਜਿਹੜਾ ਸਿਸਟਮ ਕੀ ਕਹਿੰਦਾ ਫਰਸਟ ਇਨਫੋਰਮੇਸ਼ਨ ਰਿਪੋਰਟ ਐਫ ਆਈ ਆਰ ਕਹਿੰਦੇ ਬਿਆਨਾਂ ਤੇ ਦਰਜ ਹੋਣੀ ਚਾਹੀਦੀ ਕਰਨਲ ਸਾਹਿਬ ਤੇ ਉਹਦੇ ਬ ਉਹਨਾਂ ਦੀ ਐਮਐਲਆਰ ਕੱਟੀ ਹੋਈ ਯਾਰ ਉਹਨਾਂ ਦੇ ਸੱਟਾਂ ਲੱਗੀਆਂ ਹੋਸਪੀਟਲ ਵਿੱਚ ਦਾਖਲ ਨੇ ਉਹਨਾਂ ਦੇ ਬਿਆਨਾਂ ਤੇ ਅਜੇ ਤੱਕ ਕੋਈ ਬੱਚਾ ਦਰਜ ਨਹੀਂ ਹੋਇਆ ਸਿਰਫ ਸਸਪੈਂਡ ਕਰਤੇ ਔਰ ਸਾਡੀ ਭੈਣ ਨੇ ਕਿਹਾ ਕਿ ਜਿਹੜੇ ਬੰਦੇ ਸਸਪੈਂਡ ਕੀਤੇ ਨੇ ਉਹ ਪੁਲਿਸ ਦੀਆਂ ਗੱਡੀਆਂ ਚ ਪੰਜ ਪੰਜ 6 6 ਗਨਮੈਨ ਲੈ ਕੇ ਪਟਿਆਲਾ ਸ਼ਹਿਰ ਚ ਘੁੰਮ ਰਹੇ ਨੇ ਉਹਨਾਂ ਦੇ ਕੋਈ ਅਸਰ ਨਹੀਂਗਾ ਇਸ ਲਈ ਸਾਡੀ ਇੱਕ ਬੜੀ ਜ਼ੋਰਦਾਰ ਮੰਗ ਆ ਕਾਂਗਰਸ ਪਾਰਟੀ ਦੀ ਆਪੋਜੀਸ਼ਨ ਦੀ ਕਿ ਤੁਰੰਤ ਚਾਰ ਬੰਦਿਆਂ ਦੇ ਔਰ ਜਿਹੜੇ ਵੀ ਦੋਸ਼ੀ ਪੁਲਿਸ ਵਾਲੇ ਨੇ ਉਹਨਾਂ ਦੇ ਐਫਆਈਆਰ ਭਾਈ ਨਾਮ ਦਰਜ ਹੋਵੇ ਔਰ ਉਹਨਾਂ ਦੀ ਤੁਰੰਤ ਅਰੈਸਟ ਪਵੇ ਔਰ 311 ਲਾ ਕੇ ਇਦਾਂ ਦੇ ਜਿਹੜੇ ਬਦਮਾਸ਼ੀ ਕਰਦੇ ਉਹਨਾਂ ਨੂੰ ਘਰਾਂ ਨੂੰ ਤੋੜਿਆ ਜਾਵੇ। ਯਾਦ ਆ ਭਗਵੰਤ ਮਾਨ ਕੀ ਕਹਿੰਦਾ ਸੀ ਜਦ ਬਾਈਬਲ ਕਲਾਂ ਗੋਲੀ ਚੱਲੀ ਆ ਦੋ ਸਿੱਖ ਨੌਜਵਾਨ ਮਾਰੇ ਗਏ ਸੀਗੇ ਅਕਾਲੀ ਦਲ ਦੇ ਰਾਜ ਵਿੱਚ ਐਫਆਰ ਐਫਆਈਆਰ ਹੋਈ ਸੀ ਅਣਪਛਾਤੇ ਬੰਦਿਆਂ ਤੇ ਐਨ ਉਸੇ ਤਰ੍ਹਾਂ ਨਾਲ ਅੱਜ ਪੰਜਾਬ ਦੇ ਵਿੱਚ ਕਰਨਲ ਸਾਹਿਬ ਦੀ ਕਟਮਾਰ ਕਰਨ ਤੋਂ ਬਾਅਦ ਅਣਪਛਾਤੇ ਬੰਦਿਆਂ ਦੇ ਐਫਆਈਆਰ ਦਰਜ ਹੋਈ ਆ। ਸੀਸੀਟੀਵੀ ਵਿੱਚ ਕੈਦ ਨੇ ਅ ਇਸ ਕਨਰਲ ਬਾਠ ਦੇ ਉਹਦਾ ਬੇਟਾ ਉਹਨਾਂ ਨੂੰ ਪਛਾਣਦੇ ਨੇ ਉਹ ਨਾਮ ਲਿਖਾ ਰਹੇ ਨੇ ਉਹ ਮੀਡੀਆ 'ਚ ਨਾਮ ਲੈ ਰਹੇ ਨੇ ਐਫ ਆਈ ਆਰ ਅਣਪਛਾਤੇ ਬੰਦਿਆਂ ਦੇ ਖਿਲਾਫ ਦਰਜ ਹੋ ਰਹੀ ਹੈ ਭਗਵੰਤ ਮਾਨ ਨੂੰ ਪੁੱਛਣਾ ਦੋਹਰਾ ਭੁੱਲ ਗਿਆ ਆਪਣੀਆਂ ਸਟੇਟਮੈਂਟਾਂ ਉਦੋਂ ਅਣਪਛਾਤੇ ਸੀ ਪੁਲਿਸ ਵਾਲੇ ਤੇ ਅੱਜ ਵੀ ਅਣਪਛਾਤੇ ਨੇ ਫਿਰ ਅਕਾਲੀ ਦਲ ਦੇ ਰਾਜ ਵਿੱਚ ਤੇ ਭਗਵੰਤ ਤੇਰੇ ਰਾਜ ਵਿੱਚ ਕੀ ਅੰਤਰ ਹੈ ਦੂਸਰਾ ਮੈਂ ਕਹਿਣਾ ਚਾਹੁੰਦਾ ਜਿਹੜੇ ਘਰ ਟਾਏ ਜਾ ਰਹੇ ਇਹ ਗੈਰ ਕਾਨੂੰਨੀ ਆ ਇਹ ਸੁਪਰੀਮ ਕੋਰਟ ਦੀ ਵਾਇਲੇਸ਼ਨ ਹੈ ਤੁਸੀਂ ਡਰਗ ਮਾਫੀਆ ਨੂੰ ਡਰਗ ਟਰੈਫਿਕਿੰਗ ਕਰਨ ਵਾਲਿਆਂ ਨੂੰ ਸਜ਼ਾ ਤਕੜੀ ਸਜ਼ਾ ਦਿਓ ਜੇਲ੍ਹਾਂ ਚ ਦਿਓ ਪਰਚੇ ਦਿਓ ਥਾਂਸੀ ਦਿਓ ਜੇ ਤੁਸੀਂ ਦਿਵਾ ਸਕਦੇ ਹੋ ਪਰ ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਕਿ ਤੁਸੀਂ ਉਹਨਾਂ ਦੇ ਘਰ ਢਾ ਦਿਓ ਕਿਸੇ ਵੱਡੇ ਆਦਮੀ ਦਾ ਘਰ ਢਾ ਅੱਜ ਤੱਕ ਕਿਸ ਨੇ ਤੁਸੀਂ ਉਹਨਾਂ ਦੇ ਘਰ ਢਾ ਰਹੇ ਹੋ ਫਰਜ਼ ਕਰੋ 10 ਬੰਦਿਆਂ ਦਾ ਪਰਿਵਾਰ ਹੈ ਉਹਦੇ ਚੋਂ ਇੱਕ ਆਦਮੀ ਡਰਗ ਦਾ ਕੰਮ ਕਰਦਾ ਵਾ ਤੁਸੀਂ ਜਦੋਂ ਘਰ ਢਾਉਂਦੇ ਤੁਸੀਂ ਬਾਕੀ ਨੌ ਨੂੰ ਸਜ਼ਾ ਦੇ ਰਹੇ ਹੋ ਔਰ ਫਰਜ਼ ਕਰੋ ਜਿਹੜਾ ਡਰਗਸ ਦੇ ਵਿੱਚ ਕੋਈ ਬੰਦਾ ਕੰਮ ਕਰਦਾ ਅੱਜ ਉਹ ਗ੍ਰਾਹਗਾਰ ਹੈ ਤੁਸੀਂ ਅੱਜ ਉਹਦਾ ਘਰ ਢਾਤਾ ਕੱਲ ਉਹ ਅਪੀਲ ਪਾਈ ਹਾਈ ਕੋਰਟ ਚ ਜਾਂ ਸੁਪਰੀਮ ਕੋਰਟ ਚ ਉਹ ਬਰੀ ਹੋ ਗਿਆ ਤੇ ਭਗਵੰਤ ਮਾਨ ਤੇ ਕੇਜਰੀਵਾਲ ਤੁਸੀਂ ਉਹਦਾ ਘਰ ਵਾਪਸ ਫੜਾ ਕੇ ਦਿਓਗੇ ਤੁਸੀਂ ਉਹਦੇ ਪਰਿਵਾਰ ਕੋਲੋਂ ਮਾਫੀ ਮੰਗੋਗੇ ਇਹ ਵੀ ਐਕਸਟਰਾ ਜੁਡੀਸ਼ੀਅਲ ਵਰਕ ਆ ਸਰਕਾਰ ਦਾ ਟੈਕਨੋਲੋਜੀ ਮੈਥਡੋਲੋਜੀ ਸੌਰੀ ਕਿ ਅਸੀਂ ਸਾਰਾ ਸ਼ਾਰਟਕਟ ਕਰਦੇ ਐਨਡੀਪੀਐਸ ਲਾਅ ਵਿੱਚ ਕਿਤੇ ਵੀ ਨਹੀਂ ਦਿੱਤਾ ਤੁਸੀਂ ਆਦਮੀ ਦੀ ਪ੍ਰਾਪਰਟੀ ਕੁਰਕ ਕਰ ਸਕਦੇ ਹੋ ਤੁਸੀਂ ਆਦਮੀ ਨੂੰ ਸਜ਼ਾ ਕਰਾ ਸਕਦੇ ਹੋ ਪਰ ਤੁਸੀਂ ਕਿਸੇ ਦਾ ਘਰ ਨਹੀਂ ਢਾ ਸਕਦੇ ਜਾ ਕੇ ਔਰ ਮੈਂ ਇੱਕ ਦਿਨ ਹੈਰਾਨ ਹੋ ਗਿਆ ਇੱਕ ਸਰਪੰਚ ਨੂੰ ਫੋਨ ਇੱਕ ਸਰਪੰਚ ਇੰਟਰਵਿਊ ਦੇ ਰਿਹਾ ਸੀ ਲੁਧਿਆਣੇ ਦਾ ਉਹ ਕਹਿੰਦਾ ਜੀ ਭਗਵੰਤਪਾਨ ਦਾ ਮੈਨੂੰ ਫੋਨ ਆਇਆ ਮੈਂ ਦੱਸਦਾ ਕਿ ਫਲਾਣੇ ਆਦਮੀ ਡਰੱਗਜ਼ ਦਾ ਕੰਮ ਕਰਦੇ ਉਹਨਾਂ ਦਾ ਕਹ ਪੰਚਾਇਤ ਦੀ ਜ਼ਮੀਨ ਤੇ ਢਾ ਦਿਓ ਜੀ ਕਰ ਭਗਵੰਤਪਾਨ ਨੇ ਕਰਤਾ ਹੁਕਮ ਢਾ ਦਿਓ ਮਤਲਬ ਭਗਵੰਤਪਾਨ ਐਸਐਚਓ ਵੀ ਬਣ ਗਿਆ ਭਗਵੰਤਪਾਨ ਐਸਐਸਪੀ ਵੀ ਬਣ ਗਿਆ ਭਗਵੰਤਪਾਨ ਸਰਕਾਰੀ ਵਕੀਲ ਵੀ ਬਣ ਗਿਆ ਭਗਵੰਤਪਾਨ ਜੱਜ ਵੀ ਬਣ ਗਿਆ ਤੇ ਹੁਕਮ ਦੇ ਦਿੱਤਾ ਕਿ ਘਰ ਢਾ ਦਿਓ ਇਸ ਤਰ੍ਹਾਂ ਦੀ ਗਲਤ ਕੰਮ ਕਰਨ ਨਾਲ ਤੁਸੀਂ ਪਾਪਾ ਸਾਹਿਬ ਅੰਬੇਦਕਰ ਦੇ ਕੰਮ ਨੂੰ ਉਹਦੀ ਫੋਟੋ ਨੂੰ ਉਹਦੀ ਤੋਹੀਨ ਕਰ ਰਹੇ ਹੋ ਕੁਸੀਂ ਨਸ਼ੇ ਦੇ ਖਿਲਾਫ ਤਕੜੇ ਹੋ ਕੇ ਲੜਾਈ ਲੜੋ ਨੋ ਡਾਊਟ ਅਬਾਊਟ ਥੈਟ ਪਰੰਤੂ ਕਿਸੇ ਦਾ ਘਰ ਟੋਣ ਦਾ ਅਧਿਕਾਰ ਨਹੀਂ ਦਿੱਤਾ ਇਹ ਔਰ ਕਰਨਲ ਸਾਹਿਬ ਦੀ ਜਿਹੜੀ ਕੁੱਟਮਾਰ ਆ ਇਹ ਐਕਸਟਰਾ ਜੁਡੀਸ਼ੀਅਲ ਮੈਥਡੋਲੋਜੀ ਪੰਜਾਬ ਪੁਲਿਸ ਨੇ ਐਡਾਪਟ ਕੀਤੀ ਹੋਈ ਇਹ ਬੰਦ ਹੋਣੀ ਚਾਹੀਦੀ ਆ ਮੈਂ ਹੁਣੇ ਰਾਜਾ ਵਿਡਿੰਗ ਸਾਡੇ ਜਿਹੜੇ ਪ੍ਰਧਾਨ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੀ ਮੇਰੇ ਨਾਲ ਗੱਲ ਹੋਈ ਆ ਔਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਇੱਕ ਧਰਨਾ ਰੱਖੋ ਤਕੜਾ ਐਸਐਸਪੀ ਦਫ਼ਤਰ ਦੇ ਬਾਹਰ ਕਾਂਗਰਸ ਪਾਰਟੀ ਦਾ ਔਰ ਇਹਦੇ ਦਰਮਿਆਨ ਮੇਰੀ ਗੱਲ ਹੋ ਗਈ ਕਰਨਲ ਪਸ਼ਪਿੰਦਰ ਸਿੰਘ ਦੇ ਬ੍ਰਦਰ-ਇ ਗੁਰਦੀਪ ਸਿੰਘ ਢਿੱਲੋਂ ਨੇ ਪਟਿਆਲੇ ਦੇ ਉਹਨਾਂ ਨੇ ਮੇਰੇ ਵੀਰੋ ਭੈਣੋ ਬਜ਼ੁਰਗੋ ਪੰਜਾਬੀਓ 22 ਤਰੀਕ ਦਾ ਐਲਾਨ ਕਰਤਾ ਐਸਐਸਐਮ ਦਫਤਰ ਦੇ ਬਾਹਰ ਧਰਨੇ ਦੇਣ ਦਾ ਮੈਂ ਵੀ ਪਹੁੰਚ ਰਿਹਾ ਉੱਥੇ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਪੀੜਤ ਪਰਿਵਾਰ ਹੈ ਕਰਨਲ ਸਾਹਿਬ ਦਾ ਜਿਨ੍ਹਾਂ ਨਾਲ ਅਨਿਆਏ ਹੋਇਆ ਜਿਨ੍ਹਾਂ ਨਾਲ ਜ਼ਿਆਤੀ ਹੋਈ ਆ ਉਹਨਾਂ ਦੇ ਸੱਦੇ ਦੇ ਉੱਤੇ ਆਪਾਂ ਸਾਰੇ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਜਿਹੜੇ ਜਿਹੜੇ ਜ਼ੁਲਮ ਦੇ ਖਿਲਾਫ ਲੜਨਾ ਛਾਣਦੇ ਨੇ ਉਹਨਾਂ ਸਾਰਿਆਂ ਨੂੰ ਮੇਰੀ ਅਪੀਲ ਆ ਕਿ ਤਗੜੇ ਹੋ ਕੇ 22 ਤਰੀਕ ਨੂੰ 22 ਤਰੀਕ ਮੇਰਾ ਖਿਆਲ ਆ ਕਿ ਸ਼ਾਇਦ ਬਣੇਗਾ ਸ਼ਨੀਵਾਰ ਦਾ ਦਿਨ ਸ਼ਨੀਵਾਰ ਦੇ ਦਿਨ ਆਪਾਂ ਸਾਰੇ ਨੇ ਐਸਐਸਪੀ ਦਫ਼ਤਰ ਦੇ ਮੂਹਰੇ ਧਰਨਾ ਦੇਣਾ ਵਾ ਤਾਂ ਕਿ ਕਰਨਲ ਸਾਹਿਬ ਤੇ ਉਹਦੇ ਪਰਿਵਾਰ ਨੂੰ ਇਨਸਾਫ ਤੋਂ ਆਇਆ ਜਾ ਸਕੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ